ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਅੱਜ ਅਸੀਂ ਸਾਰੇ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਜੀ ਤਿਨਾਂ ਦੇ ਪਰਿਵਾਰ ਨੂੰ ਸਤਿਗੁਰਾਂ ਨੇ ਖੁਸ਼ੀਆਂ ਦੇ ਸੁਭਾਗੇ ਸਮੇਂ ਬਖਸ਼ਿਸ਼ ਕੀਤੇ ਹਨ। ਤਿਨਾਂ ਦੇ ਬੇਟੇ ਸਰਦਾਰ ਗੁਰਜੀਤ ਸਿੰਘ ਜੀ ਤਿਨਾਂ ਦੇ ਆਨੰਦ ਕਾਰਜਾਂ ਦੀਆਂ ਰਸਮਾਂ ਦੀ ਖੁਸ਼ੀ ਵਿੱਚ ਸਤਿਗੁਰਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਸੇਵਕਾਂ ਨੇ ਆਪਣੇ ਗ੍ਰਹਿ ਵਿਖੇ ਰੱਬੀ ਬਾਣੀ ਦੇ ਜਾਪ ਕਰਵਾਏ ਹਨ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਪਾਠ ਉਪਰੰਤ ਇਲਾਹੀ ਬਾਣੀ ਦੇ ਕੀਰਤਨ ਸਤਿਗੁਰਾਂ ਨੇ ਰਹਿਮਤ ਕਰਕੇ ਕਰਵਾਏ ਹਨ। ਜਦੋਂ ਵੀ ਸਤਿਗੁਰਾਂ ਦੇ ਸਨਮੁਖ ਕੋਈ ਸਿੱਖ ਅਰਦਾਸ ਕਰਦਾ, ਫਿਰ ਉਹ ਕਾਰਜ ਗੁਰੂ ਦਾ ਆਪਣਾ ਕਾਰਜ ਬਣ ਜਾਂਦਾ ਹੈ। ਸਤਿਗੁਰਾਂ ਬਾਣੀ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਧ ਜਨਾਂ ਕੈ ਸੰਗ ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ ਅੱਗੇ ਨਾ ਮਰੋ ਡਰ, ਖਿਨ ਮੈਂ ਕਰੇ ਨਿਹਾਲ ਊਣੇ ਸੋ ਭਰ ਭਰ। ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ, ਸੋ ਲੱਗਾ ਸਤਿਗੁਰ ਸੇਵ ਜਾਂ ਕੋ ਕਰਮ ਧੁਰ। ਇਸ ਪੌੜੀ ਦੇ ਵਿੱਚ ਸਾਹਿਬਾਂ ਨੇ ਬਿਆਨ ਕੀਤਾ ਹੈ ਵੀ ਜਦੋਂ ਵੀ ਤੇਰੀ ਜ਼ਿੰਦਗੀ 'ਚ ਤੇਰਾ ਕੋਈ ਕਾਰਜ ਹੋਵੇ, ਤੂੰ ਆਪਣੇ ਗੁਰੂ ਕੋਲ ਦੱਸਣਾ। ਆਓ ਗੁਰੂ ਕੋਲ ਅਰਦਾਸ ਕੀਤਿਆਂ ਸਾਡੀ ਜ਼ਿੰਦਗੀ ਦੇ ਕਾਰਜ ਰਾਸ ਕਿਵੇਂ ਹੁੰਦੇ ਨੇ, ਵਾਰ-ਵਾਰ ਸਤਿਗੁਰਾਂ ਗੁਰਬਾਣੀ ਵਿੱਚ ਸਮਝਾਇਆ ਹੈ। ਵਾਰ-ਵਾਰ ਇਸ ਗੱਲ ਦਾ ਜ਼ਿਕਰ ਸਾਹਿਬਾਂ ਨੇ ਪਾਕ ਬਾਣੀ ਦੇ ਵਿੱਚ ਕੀਤਾ ਹੈ। ਸਤਿਗੁਰਾਂ ਦੇ ਸਨਮੁਖ ਸੀਸ ਝੁਕਾ ਕੇ ਕੁਝ ਸਮਾਂ ਆਪਾਂ ਵਿਚਾਰਾਂ ਕਰਨੀਆਂ ਨੇ। ਉਸ ਤੋਂ ਉਪਰੰਤ ਆਨੰਦ ਸਾਹਿਬ ਜੀ ਦੇ ਪਾਠ ਅਰਦਾਸ ਬੇਨਤੀ ਕੀਤੀ ਜਾਏਗੀ। ਆਓ ਸਾਹਿਬਾਂ ਨੂੰ ਸੀਸ ਝੁਕਾਉਂਦਿਆਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਆਪਾਂ ਅਰਦਾਸ ਵਿੱਚ ਸ਼ਬਦ ਪੜ੍ਹਦੇ ਹਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਆਪ ਜੀ ਨੇ ਇਹ ਸ਼ਬਦ ਹੁਣੇ ਸਰਵਣ ਕੀਤਾ ਹੈ। ਭਾਵ ਕਿ ਜਿਵੇਂ ਜਿਵੇਂ ਕੋਈ ਸ਼ਬਦ ਦੀ ਆਰਾਧਨਾ ਕਰਦਾ ਹੈ, ਸ਼ਬਦ ਦੇ ਵਿੱਚ ਜੁੜਦਾ ਹੈ, ਸਤਿਗੁਰਾਂ ਇੱਕ ਵਾਅਦਾ ਕੀਤਾ ਸਿੱਖ ਦੇ ਨਾਲ ਵੀ ਤੂੰ ਆਪਣਾ ਕਾਰਜ ਗੁਰੂ ਤੇ ਛੱਡ। ਕਿਸੇ ਵੀ ਢੰਗ ਦੀ ਤੈਨੂੰ ਲੋੜ ਪਏ ਤੂੰ ਗੁਰੂ ਨੂੰ ਚੇਤੇ ਕਰ। ਜਦੋਂ ਗੁਰੂ ਨੂੰ ਚੇਤੇ ਕਰੇਗਾ, ਗੁਰੂ ਨੂੰ ਚੇਤੇ ਕਰਦਿਆਂ ਸਾਰ ਤੇਰੇ ਕਾਰਜ ਜਿਹੜੇ ਨੇ ਉਹ ਰਾਸ ਹੋਣਗੇ। ਜਦੋਂ ਗੁਰੂ ਨੂੰ ਚੇਤੇ ਕਰਕੇ ਆਪਣੀ ਜ਼ਿੰਦਗੀ ਦੇ ਕਾਰਜਾਂ ਦੀ ਪ੍ਰਾਰੰਭਤਾ ਕਰੇਗਾ, ਉੱਥੇ ਗੁਰੂ ਆਪ ਵਿੱਚ ਖਲੋ ਜਾਂਦਾ ਹੈ। ਤੇ ਜਿੱਥੇ ਗੁਰੂ ਖਲੋ ਜਾਏ, ਉੱਥੇ ਜ਼ਿੰਦਗੀ ਦੇ ਸਾਰੇ ਕਾਰਜ ਆਪੇ ਸੌਰ ਜਾਂਦੇ ਹਨ। ਪਰ ਇੱਕ ਸਤਿਗੁਰਾਂ ਸ਼ਰਤ ਰੱਖੀ ਸਿੱਖ ਦੇ ਸਨਮੁਖ ਵੀ ਤੇਰਾ ਅਕੀਦਾ ਡਾਵਾਂ ਡੋਲ ਨਾ ਹੋਵੇ। ਤੇਰੇ ਦਿਲ ਵਿੱਚ ਦੁੱਖ ਹੈ, ਤੇਰੇ ਦਿਲ ਵਿੱਚ ਸੁੱਖ ਦੀ ਗੱਲ ਹੈ, ਤੇਰੇ ਵਿੱਚ ਖੁਸ਼ੀ ਹੈ, ਤੇਰੀ ਜ਼ਿੰਦਗੀ 'ਚ ਕੋਈ ਗਮ ਆਇਆ, ਤੂੰ ਆਪਣੇ ਗੁਰੂ ਦੇ ਸਾਹਮਣੇ ਬਹਿ। ਪੰਜਵੇਂ ਪਾਤਸ਼ਾਹ ਨੇ ਇੱਕ ਸ਼ਬਦ ਦੇ ਰਾਹੀਂ ਸਾਡੀ ਝੋਲੀ ਵਿੱਚ ਇਹ ਦਾਨ ਪਾਇਆ, ਇਹ ਗਿਆਨ ਪਾਇਆ ਵੀ ਆ ਗੁਰਸਿੱਖਾ ਤੈਨੂੰ ਸਮਝਾਨਾ, ਜਦੋਂ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਇੰਝ ਲੱਗੇ ਵੀ ਮੇਰਾ ਦੁਨੀਆ 'ਤੇ ਕੋਈ ਨਹੀਂ ਰਿਹਾ, ਵੀ ਮੇਰਾ ਕੋਈ ਸਾਥੀ ਨਹੀਂ, ਮੈਂ ਤੇ ਏਡਾ ਵੱਡਾ ਕੰਮ ਕਰਨਾ, ਹੁਣ ਮੇਰਾ ਕੰਮ ਕੌਣ ਕਰਾਏਗਾ, ਉਦੋਂ ਤੂੰ ਮਾਲਕ ਦੇ ਕੋਲ ਆ ਜਾਈਂ। ਉਹਨਾਂ ਦਾ ਪਾਵਨ ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਆਉਂਦਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਵੀ ਜਿਸ ਪਰਮੇਸ਼ਰ ਦਾ ਦਿੱਤਾ ਹੋਇਆ ਇਹ ਤਨ ਹੈ ਸਰੀਰ, ਜਿਸ ਕਾ ਤਨ ਮਨ, ਜਿਹਦਾ ਦਿੱਤਾ ਹੋਇਆ ਇਹ ਮਨ ਹੈ, ਧਨ ਸਭ ਤਿਸ ਕਾ, ਇਹ ਦੌਲਤ ਵੀ ਉਹਦੀ ਦਿੱਤੀ। ਮਤ ਭੁਲੇਖਾ ਖਾਈਂ ਵੀ ਮੈਂ ਕਮਾਇਆ, ਮਿਹਨਤ ਮੈਂ ਕੀਤੀ, ਮੇਰੀ ਮੁਸ਼ੱਕਤ ਦੇ ਨਾਲ ਇਹ ਕੁਝ ਵਾਪਰਿਆ। ਗੁਰਬਾਣੀ ਕਹਿੰਦੀ ਨਹੀਂ, ਆਪਣਾ ਕੀਤਾ ਕਿਛੂ ਨਾ ਹੋਵੈ ਸੋ ਕੀਚੈ ਜੇ ਕਰ ਸਕੀਐ। ਵੀ ਤੇਰਾ ਆਪਣਾ ਕੀਤਾ ਕੁਝ ਵੀ ਨਹੀਂ ਹੋਣਾ, ਸਾਰਾ ਕੁਝ ਪਰਮੇਸ਼ਰ ਦਾ ਕੀਤਾ ਹੋਇਆ ਹੈ ਤੇ ਪਰਮੇਸ਼ਰ ਸਾਰਾ ਕੁਝ ਦਿੰਦਾ ਹੈ। ਪਰਮੇਸ਼ਰ ਤੋਂ ਬਿਨਾਂ ਤੇਰੀ ਝੋਲੀ ਵਿੱਚ ਕਿਸੇ ਨੇ ਕੋਈ ਵੀ ਦਾਨ ਨਹੀਂ ਪਾਣਾ। ਪਰਮੇਸ਼ਰ ਤੇਰੀ ਝੋਲੀ ਵਿੱਚ ਦਾਨ ਪਾਏਗਾ, ਪਰਮੇਸ਼ਰ ਤੇਰੀ ਝੋਲੀ ਵਿੱਚ ਸਾਰੀਆਂ ਖੁਸ਼ੀਆਂ ਪਾਏਗਾ। ਤੇ ਸਤਿਗੁਰਾਂ ਆਖਿਆ ਸੀ, ਉਸ ਖੁਸ਼ੀ ਦੇ ਵਾਸਤੇ ਤੂੰ ਮੈਨੂੰ ਕੁਝ ਨਹੀਂ ਦੇਣਾ, ਮੈਂ ਤੇਰੀ ਸ਼ਰਧਾ ਦਾ, ਤੇਰੀ ਭਾਵਨਾ ਦਾ ਭੁੱਖਾ, ਗੋਬਿੰਦ ਭਾਉ ਭਗਤ ਦਾ ਭੁੱਖਾ। ਗੁਰੂ ਕੋਲ ਸਿਰਫ ਅਸੀਂ ਸ਼ਰਧਾ ਲੈ ਕੇ ਆਉਣੀ ਵੀ ਦਾਤਾ ਮੈਂ ਤੇ ਤੇਰੇ ਦਰ ਤੇ ਆ ਗਿਆ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਇਹ ਆਖਣਾ ਹੱਥ ਜੋੜ ਕੇ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸਤਿਗੁਰ ਆਖਿਆ ਵੀ ਕਿਸੇ ਕੋਲ ਸੁਣਾਏਗਾ ਨਾ, ਉਹ ਹੋ ਸਕਦਾ ਤੇਰੀ ਗੱਲ ਦਾ ਮੌਜੂਦ ਆਣ ਵੀ ਇਹਦੀ ਜ਼ਿੰਦਗੀ 'ਚ ਤਾਂ ਇੰਝ ਵਾਪਰਦਾ। ਕਈ ਵਾਰੀ ਸਾਨੂੰ ਭੁਲੇਖਾ ਪੈਂਦਾ ਵੀ ਫਲਾਣੇ ਦਾ ਬੜਾ ਵੱਡਾ ਮਹਿਲ, ਵੀ ਬੜਾ ਸੁਖੀ ਹੈ, ਇਹ ਤੇ ਬੜਾ ਖੁਸ਼ ਹੋਵੇਗਾ। ਇਹੋ ਜਿਹਾ ਭੁਲੇਖਾ ਇੱਕ ਵਾਰੀ ਭਾਈ ਮਰਦਾਨੇ ਨੂੰ ਪਿਆ। ਸਤਿਗੁਰੂ ਸੰਸਾਰ ਦੇ ਉਧਾਰ ਵਾਸਤੇ ਹਨ, ਛੈਲਾ ਕਰ ਰਹੇ ਨੇ। ਬਹੁਤ ਵੱਡੀ ਕਰਿਆਨੇ ਦੀ ਦੁਕਾਨ ਹੈ ਪੁਰਾਤਨ ਸਮੇਂ ਦੀ। ਇੱਕ ਸੇਠ ਬੈਠਾ, ਬਹੁਤ ਸਾਰੇ ਦੁਕਾਨ ਵਿੱਚ ਨੌਕਰ ਨੇ। ਕੁਝ ਨੌਕਰ ਉਹਦੀ ਮੁੱਠੀ ਚਾਪੀ ਕਰ ਰਹੇ ਨੇ, ਕੁਝ ਸੌਦਾ ਵੇਚ ਰਹੇ ਨੇ। ਸਤਿਗੁਰੂ ਉਸ ਦੁਕਾਨ ਦੇ ਸਾਹਮਣੇ ਕੋਈ ਦੂਰੀ ਤੇ ਜਾ ਕੇ ਬਹਿ ਗਏ। ਦੂਰ ਬੈਠਿਆਂ ਸਾਹਿਬਾਂ ਨੇ ਭਾਈ ਮਰਦਾਨੇ ਵੱਲ ਤੱਕਿਆ। ਭਾਈ ਮਰਦਾਨਾ ਬੜੀ ਰੀਝ ਨਾਲ ਉਸ ਦੁਕਾਨ ਵੱਲ ਵੇਖ ਰਿਹਾ, ਉਸ ਦੁਕਾਨ ਵੱਲ ਤੱਕ ਰਿਹਾ। ਤੇ ਸਤਿਗੁਰੂ ਹੱਸਦੇ ਨੇ। ਭਾਈ ਸਾਹਿਬ, ਭਾਈ ਮਰਦਾਨਾ ਜੀ ਕਹਿਣ ਲੱਗੇ, ਦਾਤਾ ਜੀ, ਇਹ ਹੱਸ ਕਿਉਂ ਰਹੇ ਹੋ? ਕਹਿਣ ਲੱਗੇ, ਮਰਦਾਨਾ, ਵੀ ਕਿਸੇ ਟਾਈਮ ਤੂੰ ਇਹ ਸਵਾਲ ਕੀਤਾ ਸੀ ਵੀ ਇਸ ਸੰਸਾਰ ਦੇ ਉੱਤੇ ਬਹੁਤ ਸਾਰੇ ਸੁਖੀ ਵਿਅਕਤੀ ਹੁੰਦੇ ਨੇ, ਤੇ ਮੈਨੂੰ ਇੰਝ ਲੱਗਦਾ ਵੀ ਤੈਨੂੰ ਉਹ ਸੁਖੀ ਵਿਅਕਤੀ ਮਿਲ ਗਿਆ। ਤੂੰ ਇੱਕ ਵਾਰੀ ਕਿਹਾ ਸੀ, ਤੁਸੀਂ ਕਹਿੰਦੇ ਹੋ ਨਾਨਕ ਦੁਖੀਆ ਸਭ ਸੰਸਾਰ, ਵੀ ਸਾਰਾ ਸੰਸਾਰ ਦੁਖੀ, ਪਰ ਮੈਨੂੰ ਤੇ ਉਹ ਬੜਾ ਸੁਖੀ ਲੱਗ ਰਿਹਾ। ਤੇਰੇ ਮਨ ਵਿੱਚ ਇਹ ਖਿਆਲ ਆ ਰਿਹਾ? ਕਹਿਣ ਲੱਗਾ, ਜੀ ਆ ਰਿਹਾ। ਵੀ ਤੁਸੀਂ ਮੈਨੂੰ ਪਹਿਲਾਂ ਹੀ ਪੁੱਛ ਲਿਆ ਹੈ, ਮੈਂ ਜਾਣਨਾ ਚਾਹੁੰਦਾ ਸਾਂ ਤੁਹਾਡੇ ਤੋਂ, ਮੈਂ ਤੁਹਾਨੂੰ ਸਵਾਲ ਕਰਨਾ ਸੀ ਵੀ ਸੰਸਾਰ ਦੁਖੀ ਕਿਉਂ? ਵੀ ਜੇ ਸੰਸਾਰ ਦੁਖੀ ਹੈ ਤੇ ਇਸ ਸੇਠ ਦੇ ਤੇ ਬੜੇ ਨੌਕਰ ਨੇ, ਇਹਦਾ ਤੇ ਬੜਾ ਵੱਡਾ ਕਾਰੋਬਾਰ ਹੈ, ਕੋਈ ਮੁੱਠੀ ਚਾਪੀ ਕਰਦਾ, ਕੋਈ ਸੌਦਾ ਵੇਚ ਰਿਹਾ, ਕੋਈ ਕੁਝ ਕਰ ਰਿਹਾ।
ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਸੰਸਾਰ ਦੇ ਸਾਰੇ ਜੀਵ ਦੁਖੀ ਨੇ? ਸਤਿਗੁਰੂ ਕਹਿਣ ਲੱਗੇ, ਇੰਜ ਪਤਾ ਨਹੀਂ ਲੱਗਦਾ ਵੀ ਇਸ ਤਰ੍ਹਾਂ ਪੋਚਾ ਪਾਚੀ ਕੀਤਿਆਂ ਪਤਾ ਨਹੀਂ ਲੱਗਣਾ। ਕਈ ਵਾਰੀ ਕਈ ਵਿਅਕਤੀ ਬਾਹਰੋਂ ਬੜੇ ਹੱਸਦੇ ਨੇ, ਅੰਦਰੋਂ ਬੜੇ ਦੁਖੀ ਹੁੰਦੇ ਹਨ। ਅਸੀਂ ਅੰਦਰ ਦੇ ਦੁੱਖ ਦੀ ਬਾਤ ਸੰਸਾਰ ਦੇ ਲੋਕਾਂ ਨੂੰ ਸਮਝਾਈ ਹੈ ਵੀ ਜੇ ਅੰਦਰੋਂ ਖੁਸ਼ ਰਹਿਣਾ ਤੇ ਉਹ ਗੁਰੂ ਕੋਲ ਆ ਕੇ ਖੁਸ਼ੀ ਮਿਲੇਗੀ, ਆਪਣੇ ਆਪ ਨਹੀਂ ਮਿਲਣੀ। ਇਹ ਖੁਸ਼ੀਆਂ ਗੁਰੂ ਦਿੰਦਾ, ਤੇ ਜਿਹੜੀ ਖੁਸ਼ੀ ਗੁਰੂ ਦਿੰਦਾ ਉਹਦਾ ਨਾਮ ਆਨੰਦ ਰੱਖਿਆ ਬਾਣੀ ਨੇ। ਆਪਾਂ ਆਖਾਂਗੇ ਵੀ ਆਨੰਦ ਜਿਹੜਾ ਉਹ ਕੀ ਹੈ, ਇਹ ਗੱਲ ਸਤਿਗੁਰਾਂ ਨੂੰ ਪੁੱਛੋ। ਗੁਰੂ ਸਾਹਿਬ ਕਹਿੰਦੇ ਨੇ ਆਨੰਦ ਦੀ ਪ੍ਰਾਪਤੀ ਹੋਣ ਤੋਂ ਬਾਅਦ ਉਹ ਕਦੇ ਵੀ ਗਮ ਵਿੱਚ ਤਬਦੀਲ ਨਹੀਂ ਹੁੰਦਾ। ਆਨੰਦ ਨਾ ਖੁਸ਼ੀ ਹੈ ਨਾ ਗਮੀ, ਆਨੰਦ ਇੱਕ ਅਵਸਥਾ ਦਾ ਨਾਂ ਹੈ ਤੇ ਮਿਲਦਾ ਕਿੱਥੋਂ ਹੈ? ਗੁਰੂ ਤੋਂ। ਰੋਜ਼ ਅਸੀਂ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੁਣ ਜਦੋਂ ਗੁਰੂ ਮਿਲਿਆ ਤੇ ਅਵਸਥਾ ਬਣਦੀ ਇੱਕ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਧਾਈਆਂ, ਮਨ ਦੀ ਖੁਸ਼ੀ। ਤਨ ਦੀਆਂ ਖੁਸ਼ੀਆਂ ਅਸੀਂ ਪ੍ਰਾਪਤ ਕਰ ਲੈਂਦੇ ਹਾਂ, ਤਨ ਦੀਆਂ ਖੁਸ਼ੀਆਂ ਛਿਨ ਮਾਤਰ ਨੇ। ਅੱਜ ਤੁਸੀਂ ਖੁਸ਼ ਹੋ, ਕੱਲ੍ਹ ਨੂੰ ਦੁਖੀ ਹੋਵੋਗੇ। ਅੱਜ ਤੁਸੀਂ ਹੱਸ ਰਹੇ ਹੋ, ਹੋ ਸਕਦਾ ਛਿਨ ਬਾਅਦ ਤੁਹਾਡੇ ਚਿਹਰੇ 'ਤੇ ਹਾਸਾ ਨਾ ਹੋਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਘਟਨਾ ਹੋਵੇ ਵੀ ਤੁਸੀਂ ਸੋਚੋ ਵੀ ਹੁਣ ਤੇ ਮੈਂ ਬੜਾ ਦੁਖੀ ਹੋ ਗਿਆ। ਆਨੰਦ ਜਿਹੜਾ ਉਹ ਆਰੇ ਨਾਲ ਚੀਰਿਆਂ ਖਤਮ ਨਹੀਂ ਹੁੰਦਾ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਕੇ ਖਤਮ ਨਹੀਂ ਹੁੰਦਾ, ਉਹ ਆਨੰਦ ਰੂੰ ਵਿੱਚ ਅਗਨ ਭੇਟ ਕੀਤਿਆਂ ਖਤਮ ਨਹੀਂ ਹੁੰਦਾ, ਸੀਸ ਤੋਂ ਧੜ ਅਲੱਗ ਹੋ ਜਾਏ ਤਾਂ ਵੀ ਉਹ ਖਤਮ ਨਹੀਂ ਹੁੰਦਾ। ਇਹਨੂੰ ਇੱਕ ਅਵਸਥਾ ਕਿਹਾ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਜਦੋਂ ਆਨੰਦ ਸਾਹਿਬ ਦੀ ਬਾਣੀ ਉਚਾਰਨ ਕੀਤੀ ਨਾ, ਭਾਈ ਸੰਤੋਖ ਸਿੰਘ ਨੇ ਤੇ ਇਹ ਲਿਖਿਆ ਹੈ, ਜਿਹੜੇ ਗ੍ਰੰਥਾਂ ਦੀ ਕਥਾ ਤੁਸੀਂ ਸ਼ਾਮੀ ਸੁਣਦੇ ਹੋ ਨਾ, ਦੁੱਖ ਨਿਵਾਰਨ ਸਾਹਿਬ ਵੀ ਹੁੰਦੀ, ਉਹਦੇ 'ਚ ਲਿਖਿਆ ਹੈ ਕਿ ਸਤਿਗੁਰਾਂ ਦੇ ਘਰ ਪੋਤਰੇ ਦੀ ਦਾਤ ਦਿੱਤੀ ਦਾਤੇ ਨੇ। ਜਦੋਂ ਪੋਤਰਾ ਪੈਦਾ ਹੋਇਆ ਤੇ ਗੁਰੂ ਸਾਹਿਬ ਨੂੰ ਖਬਰ ਮਿਲੀ, ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਕਹਿੰਦੇ ਨੇ ਢੋਲਕੀ ਲੈ ਕੇ ਆਓ। ਢੋਲਕੀ ਲੈ ਕੇ ਛੱਤ 'ਤੇ ਚੜ੍ਹ ਗਏ। ਤੁਸੀਂ ਵੇਖੋਗੇ ਸਾਰੀਆਂ ਬਾਣੀਆਂ ਦਾ ਪਾਠ ਉਂਝ ਹੋ ਜਾਂਦਾ ਤਕਰੀਬਨ ਬਹੁਤਾਤ ਵਿੱਚ, ਕਦੇ-ਕਦੇ ਅਸੀਂ ਕਰ ਲੈਂਦੇ, ਨਹੀਂ ਤੇ ਆਨੰਦ ਸਾਹਿਬ ਗਾ ਕੇ ਕੀਤਾ ਜਾਂਦਾ ਸਾਰੇ ਥਾਵਾਂ 'ਤੇ। ਕਿਉਂ? ਕਿਉਂਕਿ ਗੁਰੂ ਸਾਹਿਬ ਢੋਲ ਦੇ ਨਾਲ, ਢੋਲਕੀ ਦੇ ਨਾਲ ਉਸ ਬਾਣੀ ਨੂੰ ਗਾਉਂਦੇ ਨੇ ਤੇ ਆਪਣੇ ਪੁੱਤਰ ਨੂੰ ਕਹਿੰਦੇ ਨੇ ਵੀ ਇਸ ਆਪਣੇ ਪੋਤਰੇ ਦਾ ਨਾਮ ਮੈਂ ਆਪ ਰੱਖਣਾ। ਕਹਿਣ ਲੱਗੇ ਦਾਤਾ ਜੀ ਰੱਖ ਦਿਓ। ਆਨੰਦ ਸਾਹਿਬ ਬਾਣੀ ਦਾ ਨਾਂ ਹੈ। ਬਾਬੇ ਅਮਰਦਾਸ ਨੇ, ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੇ ਪੋਤਰੇ ਦਾ ਨਾਮ ਆਨੰਦ ਰੱਖਿਆ। ਸਾਰੀ ਬਾਣੀ ਆਨੰਦ ਸਾਹਿਬ ਜੀ ਦੀ ਛੱਤ 'ਤੇ ਚੜ੍ਹ ਕੇ ਢੋਲਕੀ ਨਾਲ ਗਾਈ, ਉਚਾਰਨ ਕੀਤੀ ਤੇ ਕਹਿਣ ਲੱਗੇ ਸੰਸਾਰ ਦੇ ਲੋਕੋ, ਜੇ ਦੇਣਾ ਚਾਹੁੰਦੇ ਹੋ ਤੇ ਇਹ ਬਾਣੀ ਦਿਆ ਜੇ ਆਪਣੇ ਬੱਚਿਆਂ ਦੇ ਜਨਮ ਦਿਨ 'ਤੇ ਗਿਫਟ ਵਿੱਚ। ਆਪਾਂ ਮਹਿੰਗੇ ਮੁੱਲ ਦੇ ਕੇਕ, ਬਹੁਤ ਕੁਝ ਆਪਾਂ ਵੰਡ ਦਿੰਦੇ ਹਾਂ ਜਨਮ ਦਿਨ ਤੇ, ਬਹੁਤ ਕੁਝ ਖਰਚਾ ਕਰ ਲੈਂਦੇ ਹਾਂ। ਗੁਰੂ ਘਰ ਮਨੁੱਖ ਪਾਈਆ ਅੱਧਾ ਕਿਲੋ ਮਿੱਠਾ ਲੈ ਕੇ ਜਾਂਦਾ ਹੈ ਤੇ ਅਰਦਾਸ ਕਰਾਉਂਦਾ ਹੈ। ਪਰ ਸਤਿਗੁਰਾਂ ਆਖਿਆ ਸੀ, ਨਹੀਂ, ਇਹ ਚੀਜ਼ਾਂ ਤੂੰ ਵੰਡ, ਖੁਸ਼ੀ ਹੋਵੇ ਤੈਨੂੰ, ਜਿੰਨਾ ਮਰਜ਼ੀ ਖਰਚਾ ਕਰ, ਪਰ ਆਪਣੇ ਬੱਚੇ ਨੂੰ ਕਿਤੇ ਗੁਰਬਾਣੀ ਦਾ ਗੁਟਕਾ, ਬਾਣੀ ਦੇ ਅਰਥਾਂ ਦਾ ਗੁਟਕਾ ਦੇਈਂ, ਤਾਂ ਜੋ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਆਉਣ, ਉਹ ਬਾਣੀ ਦੇ ਨਾਲ, ਬਾਣੇ ਦੇ ਨਾਲ ਜੁੜ ਕੇ ਪਰਮਾਤਮਾ ਦੀ ਰਹਿਮਤ ਦਾ ਪਾਤਰ ਬਣ ਸਕੇ। ਜਦੋਂ ਉਹ ਰੱਬ ਦੀ ਰਹਿਮਤ ਦਾ ਪਾਤਰ ਬਣ ਗਿਆ, ਸਮਝੀਂ ਉਹਦੇ ਮਨ ਵਿੱਚ ਸਾਰੀਆਂ ਖੁਸ਼ੀਆਂ ਆ ਜਾਣਗੀਆਂ। ਹੁਣ ਸਤਿਗੁਰਾਂ ਨੇ ਇਹ ਬਾਣੀ ਦੀ ਦਾਤ ਦਿੱਤੀ ਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਅਸੀਂ ਉਸ ਅਵਸਥਾ ਦੀ, ਉਸ ਦੁੱਖ ਦੀ, ਉਸ ਸੁੱਖ ਦੀ ਗੱਲ ਕਰ ਰਹੇ ਹਾਂ ਵੀ ਇਹ ਪੱਖ ਦਾ ਸੁੱਖ ਨਹੀਂ ਸੰਸਾਰ ਕੋਲ ਜਾ। ਜੇ ਤੂੰ ਪੁੱਛਣਾ ਚਾਹੁੰਦਾ ਹੈ ਤੇ ਸਾਡੇ ਤੋਂ ਬਿਨਾਂ ਮਰਦਾਨਾ ਉਸ ਭਾਈ ਦੇ ਕੋਲ ਜਾ, ਸੇਠ ਦੇ, ਉਹਨੂੰ ਪੁੱਛ ਕੇ ਆ ਵੀ ਕਿੰਨਾ ਕੁ ਸੁਖੀ ਹੈ, ਵੇਖ ਕੇ ਨਾ ਕਹਿ। ਭਾਈ ਸਾਹਿਬ, ਭਾਈ ਮਰਦਾਨਾ ਜੀ ਚਲੇ ਗਏ ਜੀ। ਹੁਣ ਲੋਕ ਬਹੁਤ ਸਨ ਸੌਦਾ ਲੈਣ ਵਾਲੇ, ਲਾਈਨ ਵਿੱਚ ਲੱਗੇ ਹੋਏ ਨੇ, ਵਾਰੀ ਨਹੀਂ ਆ ਰਹੀ। ਸੌਦਾ ਲੈਣ ਵਾਲਿਆਂ ਦਾ ਤਾਂਤਾ ਇੱਕ ਪਾਸੇ ਖੜ੍ਹੇ ਹੋ ਗਏ, ਬਾਣਾ ਭੰਗਵਾਂ ਪਾਇਆ, ਭੰਗਵੇਂ ਬਾਣੇ ਦੇ ਵਿੱਚ ਇੱਕ ਪਾਸੇ ਖਲੋਤੇ ਨੇ। ਸੇਠ ਤੱਕਦਾ ਰਿਹਾ ਵੀ ਇਹ ਤੇ ਸੌਦਾ ਲੈਂਦਾ ਨਹੀਂ, ਬਾਣਾ ਫਕੀਰਾਂ ਵਾਲਾ ਹੈ। ਉਹਨਾਂ ਆਖਿਆ, ਫਕੀਰਾ ਵੀ ਕੀ ਲੈਣਾ ਹੈ? ਕਹਿਣ ਲੱਗੇ ਵੀ ਮੈਂ ਤੇ ਲੈਣਾ ਕੋਈ ਨਹੀਂ, ਤੁਹਾਡੇ ਵੱਲ ਤੱਕ ਰਿਹਾ, ਤੁਹਾਡੇ ਨਾਲ ਗੱਲਬਾਤ ਕਰਨੀ, ਪੁੱਛਣਾ ਕੁਝ। ਕਹਿਣ ਲੱਗੇ, ਪੁੱਛਣਾ ਹੈ? ਕਹਿਣ ਲੱਗੇ, ਜੀ। ਫਿਰ ਇੰਨਾ ਟਾਈਮ ਤੂੰ ਖਲੋਤਾ ਰਿਹਾ? ਕਹਿੰਦਾ, ਜੀ ਮੈਂ ਵੇਖਦਾ ਸਾਂ, ਤੁਸੀਂ ਕਹੋਗੇ ਤਾਂ ਪੁੱਛਾਂਗਾ ਵੀ ਆਪਣੇ ਆਪ ਸਵਾਲ ਕਰਦਾ, ਪਤਾ ਨਹੀਂ ਤੁਸੀਂ ਉੱਤਰ ਦਿੰਦੇ ਜਾਂ ਨਾ ਦਿੰਦੇ। ਉਹਨਾਂ ਆਖਿਆ ਵੀ ਪੁੱਛ, ਖੁੱਲ੍ਹ ਕੇ ਪੁੱਛ, ਅਸੀਂ ਤੇ ਮਨ੍ਹਾ ਕਰਦੇ ਨਹੀਂ, ਆ ਦੱਸ ਤੇਰੇ ਦਿਲ ਦਾ ਹਾਲ, ਕੀ ਗੱਲ ਕਹਿਣਾ ਚਾਹੁੰਦਾ? ਕਹਿੰਦਾ, ਦਾਤਾ ਜੀ, ਵੀ ਮੈਂ ਜਦੋਂ ਉਹਨੂੰ ਪੁੱਛਾਂ ਤੇ ਕਹਾਂ ਕਿ ਸਤਿਗੁਰੂ ਨਾਨਕ ਸਾਹਿਬ ਜੀ ਨੇ ਸਮਝਾ ਕੇ ਭੇਜਿਆ ਸੀ ਵੀ ਤੂੰ ਪੁੱਛਣਾ ਵੀ ਤੇਰੀ ਜ਼ਿੰਦਗੀ 'ਚ ਸੁੱਖ ਕਿੰਨੇ ਨੇ। ਕਹਿੰਦਾ, ਸੇਠ ਜੀ, ਮੈਂ ਆਪਣੇ ਮਾਲਕ ਤੋਂ ਪੁੱਛ ਕੇ ਆਇਆ, ਉਹਨਾਂ ਦੀ ਬਾਣੀ ਵਿੱਚ ਇਹ ਬੋਲ ਨੇ, ਨਾਨਕ ਦੁਖੀਆ ਸਭ ਸੰਸਾਰ। ਤੇ ਮੈਨੂੰ ਤੇ ਤੁਸੀਂ ਦੁਨੀਆ ਦੇ ਸਾਰਿਆਂ ਤੋਂ ਖੁਸ਼ ਨਸੀਬ ਤੇ ਸੁਖੀ ਵਿਅਕਤੀ ਲੱਗਦੇ ਹੋ। ਐਡਾ ਵੱਡਾ ਕਾਰੋਬਾਰ, ਐਡਾ ਵੱਡਾ ਤੁਹਾਡਾ ਮਹਿਲ, ਏਡੀ ਵੱਡੀ ਦੁਕਾਨਦਾਰੀ, ਤੁਹਾਡੇ ਨੌਕਰਾਂ ਦੀ ਭੀੜ, ਫਿਰ ਜਿਹੜੇ ਇੱਥੇ ਖਰੀਦਣ ਆਏ ਨੇ ਉਹਨਾਂ ਦੀ ਬੜੀ ਵੱਡੀ ਭੀੜ। ਜਦੋਂ ਇੰਨੀ ਗੱਲ ਆਖੀ ਨਾ, ਕਹਿਣ ਲੱਗੇ, ਇਹੀ ਪੁੱਛਣ ਆਇਆ? ਕਹਿਣ ਲੱਗਾ, ਹਾਂ। ਕਹਿਣ ਲੱਗੇ, ਫਿਰ ਤੈਨੂੰ ਭੁਲੇਖਾ ਲੱਗਾ। ਸੇਠ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ।
ਭਾਈ ਮਰਦਾਨੇ ਨੂੰ ਸਾਹਮਣੇ ਬਿਠਾਇਆ ਸੀ। ਮਰਦਾਨਾ ਤੱਕਦਾ ਵੀ ਮੈਂ ਤੇ ਐਵੇਂ ਛੇੜ ਬੈਠਾ। ਹੌਲੀ ਹੌਲੀ ਉਹਨੇ ਜ਼ਿਆਦਾ ਹੰਝੂ ਕੇਰਣੇ ਆਰੰਭ ਕਰ ਦਿੱਤੇ। ਭਾਈ ਸਾਹਿਬ, ਭਾਈ ਮਰਦਾਨਾ ਜੀ ਕਹਿੰਦੇ ਨੇ, ਸੇਠ ਜੀ ਮੈਂ ਤੇ ਸਵਾਲ ਪੁੱਛਿਆ, ਕੋਈ ਮੈਂ ਝਗੜਾ ਨਹੀਂ ਕੀਤਾ, ਲੜਾਈ ਨਹੀਂ ਕੀਤੀ, ਕੋਈ ਤੁਹਾਨੂੰ ਬੋਲਿਆ ਨਹੀਂ, ਪਰ ਤੁਹਾਡੇ ਨੇਤਰਾਂ 'ਚ ਇਹ ਪਾਣੀ ਰੁਦਨ। ਕਹਿੰਦਾ ਬਸ ਪੁੱਛ ਨਾ, ਮੇਰਾ ਮਨ ਜਿਹੜਾ ਹੈ ਉਹ ਆਪਣੀਆਂ ਦੁੱਖ ਦੀਆਂ ਕਹਾਣੀਆਂ ਵਿੱਚ ਰੁਲ ਗਿਆ, ਮੈਂ ਸੁਖੀ ਨਹੀਂ, ਮੈਥੋਂ ਬਹੁਤ ਜ਼ਿਆਦਾ ਲੋਕ ਸੁਖੀ ਨੇ, ਮੈਨੂੰ ਖੁਸ਼ ਮੰਨ ਰਿਹਾ, ਮੈਨੂੰ ਸੁਖੀ ਵੇਖ ਰਿਹਾ, ਮੈਂ ਨਹੀਂ ਸੁੱਖ ਦੇ ਵਿੱਚ। ਉਹਨਾਂ ਆਖਿਆ ਕਿਉਂ, ਕਾਰਨ? ਕਹਿਣ ਲੱਗਾ ਕਾਰੋਬਾਰ ਬੜਾ ਵੱਡਾ ਹੈ, ਪਰ ਮੇਰੇ ਕੋਲ ਔਲਾਦ ਨਹੀਂ। ਗੁਰਬਾਣੀ ਦਾ ਇੱਕ ਬਚਨ ਹੈ ਜੀ, ਭਾਵੇਂ ਗੁਰਬਾਣੀ ਨੇ ਦੋਵਾਂ ਨੂੰ ਬਰਾਬਰਤਾ ਦਿੱਤੀ, ਧੀ ਤੇ ਪੁੱਤਰ ਨੂੰ, ਪਰ ਇੱਕ ਗੱਲ ਦਾਅਵਾ ਕੀਤਾ ਗੁਰਬਾਣੀ ਨੇ ਵੀ ਜੇ ਸੰਸਾਰ 'ਚ ਪੀੜ੍ਹੀ ਚੱਲੇਗੀ ਨਾ ਤੇ ਪੁੱਤਰਾਂ ਨਾਲ ਚੱਲੇਗੀ। ਪੁੱਤੀ ਗੰਢ ਪਵੈ ਸੰਸਾਰ। ਕਿਤੇ ਇਹ ਨਹੀਂ ਆਖਿਆ ਵੀ ਧੀ ਮਾੜੀ ਹੈ ਜਾਂ ਨੀਵੀਂ ਹੈ, ਧੀ ਨੂੰ ਬਰਾਬਰ ਸਤਿਕਾਰ ਦੇਣ ਦੀ ਗੱਲ ਕੀਤੀ, ਪਰ ਗੰਢ ਸੰਸਾਰ ਦੇ ਉੱਤੇ ਜਿਹੜੀ ਪੀੜ੍ਹੀ ਚੱਲੇਗੀ ਉਹ ਪੁੱਤਰਾਂ ਦੇ ਰਾਹੀਂ ਚੱਲਦੀ, ਕੁੱਲ ਵੰਸ਼ ਵਿੱਚ ਵਾਧਾ ਪੁੱਤਰਾਂ ਦੇ ਰਾਹੀਂ ਹੋਵੇਗਾ। ਕਹਿੰਦਾ ਮੇਰੇ ਕੋਲ ਔਲਾਦ ਨਹੀਂ, ਕਾਰੋਬਾਰ ਸੰਭਾਲਣ ਵਾਲਾ ਕੋਈ ਨਹੀਂ, ਵੀ ਮੈਂ ਖੁਸ਼ ਕਿਵੇਂ ਹੋਵਾਂ? ਤੇ ਖੁਸ਼ੀ ਤੇ ਮੈਨੂੰ ਤਾਂ ਮਿਲਦੀ ਜੇ ਮੇਰੇ ਕੋਲ ਕੋਈ ਮੇਰੀ ਇਸ ਦਾਤ ਨੂੰ ਸੰਭਾਲਣ ਵਾਲਾ ਹੁੰਦਾ, ਮੇਰੀ ਦੌਲਤ ਨੂੰ ਸੰਭਾਲਣ ਵਾਲਾ ਹੁੰਦਾ। ਇੰਨੀ ਗੱਲ ਕਹਿ ਕੇ ਭਾਈ ਸਾਹਿਬ ਭਾਈ ਮਰਦਾਨਾ ਜੀ ਵਾਪਸ ਸਤਿਗੁਰਾਂ ਕੋਲ ਚਲੇ ਗਏ। ਤੇ ਸੇਠ ਨੂੰ ਕਹਿੰਦੇ ਨੇ ਇਹ ਸੁੱਖ ਤੈਨੂੰ ਦੇ ਸਕਦਾ ਹੈ ਮੇਰਾ ਮਾਲਕ, ਆ ਮੇਰੇ ਨਾਲ ਚੱਲ ਜਾਂ ਥੋੜ੍ਹੀ ਦੇਰ ਬਾਅਦ ਆ ਜਾਈਂ, ਉਹਨਾਂ ਕੋਲ ਆਪਣਾ ਦੁੱਖ ਸੁਣਾਈ ਜਾਂ ਉਹਨਾਂ ਨੂੰ ਬੁਲਾ ਕੇ ਲੈ ਆ। ਇਹ ਸੇਠ ਨੇ ਫਿਰ ਸਤਿਗੁਰਾਂ ਨੂੰ ਬੁਲਾਇਆ ਜੀ। ਗੁਰੂ ਸਾਹਿਬਾਂ ਨੂੰ ਇੱਕ ਰਾਤ ਆਪਣੇ ਘਰ ਰੱਖਿਆ। ਇੱਕ ਰਾਤ ਆਪਣੇ ਘਰ ਰੱਖਣ ਤੋਂ ਬਾਅਦ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੀ ਜ਼ਿੰਦਗੀ ਦਾ ਦੁੱਖ ਰਾਤ ਨੂੰ ਸੁਣਾਇਆ। ਸਤਿਗੁਰਾਂ ਨੇ ਇਹਦੇ ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਇਹਦੇ ਦੁੱਖ ਨੂੰ ਸੁਣ ਕੇ, ਕਿਉਂਕਿ ਜਦੋਂ ਗੁਰੂ ਕੋਲ ਸੁਣਾਵਾਂਗੇ ਨਾ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਦਿਲ ਦਾ ਜਿਹੜਾ ਵੀ ਦੁੱਖ ਹੋਵੇ ਆਪਣੇ ਸਤਿਗੁਰੂ ਅੱਗੇ ਬੇਨਤੀ ਕਰ। ਇਹਨੇ ਕੀਤੀ ਬੇਨਤੀ ਤੇ ਬੇਨਤੀ ਕਰਨ ਲੱਗਿਆ ਸਤਿਗੁਰਾਂ ਸ਼ਰਤ ਰੱਖੀ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਕਿਉਂ? ਕਿਉਂਕਿ ਸਾਡੀਆਂ ਸਿਆਣਪਾਂ, ਸਾਡੀਆਂ ਚਤੁਰਾਈਆਂ ਕਿਸੇ ਕੰਮ ਨਹੀਂ ਆਉਂਦੀਆਂ। ਚਤੁਰਾਈ ਸਿਆਣਪ ਹੈ ਕਿਤੈ ਕੰਮ ਨਾ ਆਵੈ।
ਕਹਿਣ ਲੱਗੇ, ਰੱਬ ਦੇ ਸਨਮੁਖ ਚੋਦੜੀ ਕਰੇ ਤੇ ਆਪਣੀ ਸਿਆਣਪ ਛੱਡ ਦੇ, ਆਪਣੀ ਚਤੁਰਾਈ ਛੱਡ ਦੇ, ਉਹਨੂੰ ਗੁਰੂ ਦੇ ਹਵਾਲੇ ਕਰ। ਪੂਜੋ ਗੁਰ ਕੇ ਪੈਰ ਦੁਰਮਤ ਦਾਏ ਦਰ। ਸਤਿਗੁਰਾਂ ਦੇ ਪੈਰ ਪੂਜ, ਆਸਰਾ ਲੈ ਗੁਰੂ ਸਾਹਿਬਾਂ ਦਾ, ਭੈੜੀ ਮੱਤ ਬਿਰਥਾ ਜਿਹੜੀ ਹੈ ਉਹ ਸੜ ਜਾਂਦੀ ਹੈ। ਸਾਧ ਜਨਾਂ ਕੈ ਸੰਗ ਭਵਜਲ ਬਿਖਮ ਤਰ। ਗੁਰਮੁਖਾਂ ਦੀ ਸੰਗਤ ਵਿੱਚ ਇੱਕ ਸੰਸਾਰ ਸਮੁੰਦਰ ਤਰ ਜਾਈਦਾ, ਪਾਰ ਹੋ ਜਾਈਦਾ। ਸੇਵੋ ਸਤਿਗੁਰੂ ਦੇਵ ਅੱਗੇ ਨਾ ਮਰੋ ਡਰ। ਗੁਰੂ ਦੇ ਦੱਸੇ ਰਾਹ ਤੇ ਤੁਰੋ, ਪਰਲੋਕ ਵਿੱਚ ਡਰ ਡਰ ਕੇ ਨਹੀਂ ਮਰੋਗੇ, ਕਿਉਂਕਿ ਗੁਰੂ ਦੋ ਸੁੱਖ ਦਿੰਦਾ, ਆਗੈ ਸੁੱਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਇਹ ਸੰਸਾਰ ਦਾ ਸੁੱਖ ਵੀ, ਪਰਲੋਕ ਦਾ ਸੁੱਖ ਵੀ। ਗੁਰੂ ਗੁਣਾਂ ਤੋਂ ਸੱਖਣੇ ਬੰਦਿਆਂ ਨੂੰ ਗੁਣਾਂ ਨਾਲ ਨਕਾ ਨਕ ਭਰ ਕੇ ਪਲਕ ਵਿੱਚ ਨਿਹਾਲ ਕਰ ਦਿੰਦਾ ਹੈ। ਖਿਨ ਮੈਂ ਕਰੇ ਨਿਹਾਲ ਊਣੇ ਸੁ ਭਰ ਭਰ, ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ। ਗੁਰੂ ਦੀ ਰਾਹੀਂ ਜੇ ਸਦਾ ਪ੍ਰਭੂ ਨੂੰ ਸਿਮਰੀਏ ਤੇ ਮਨ ਨੂੰ ਸੰਤੋਖ ਪ੍ਰਾਪਤ ਹੋ ਜਾਂਦਾ ਹੈ। ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਪ੍ਰਭੂ ਦੀ ਦੱਸੀ ਦਰਗਾਹ ਦੇ ਵਿੱਚੋਂ ਜਦੋਂ ਕਿਰਪਾ ਹੁੰਦੀ, ਗੁਰੂ ਦੀ ਦੱਸੀ ਸੇਵਾ ਵਿੱਚ ਉਹੀ ਮਨੁੱਖ ਲੱਗਦਾ ਹੈ ਜਿਹਦੇ ਉੱਤੇ ਧੁਰੋਂ ਦਰਗਾਹੋਂ ਸੱਚੇ ਸਤਿਗੁਰਾਂ ਦੀ ਬਖਸ਼ਿਸ਼ ਹੋਵੇ। ਤਾਂ ਸਤਿਗੁਰਾਂ ਆਖਿਆ, ਗੁਰੂ ਦੇ ਸਾਹਮਣੇ ਅਰਦਾਸ ਕਰਿਆ ਕਰ। ਇਹਨੇ ਕੀਤੀ ਜੀ ਬੇਨਤੀ, ਆਪਣੇ ਦਿਲ ਦੀ ਗੱਲ ਦੱਸੀ ਗੁਰੂ ਨੂੰ। ਅਸੀਂ ਕਈ ਵਾਰੀ ਗੁਰੂ ਨੂੰ ਗੱਲ ਹੀ ਨਹੀਂ ਦੱਸਦੇ, ਅਸੀਂ ਗੁਰੂ ਤੋਂ ਡਰਦੇ ਹਾਂ, ਹੋਰ ਸਿਆਣਿਆਂ ਦੇ ਜਾਂ ਇੱਧਰ ਉੱਧਰ ਸਾਡੀ ਜ਼ਿੰਦਗੀ ਭਟਕਦੀ, ਥਾਂ ਥਾਂ ਤੇ ਠੋਕਰਾਂ ਖਾ ਰਹੇ ਹਾਂ, ਪਰ ਆਪਣੇ ਗੁਰੂ ਨੂੰ ਆਪਣੇ ਮਨ ਦੀ ਬਾਤ ਨਹੀਂ ਸੁਣਾਉਂਦੇ। ਜਦੋਂ ਗੁਰੂ ਨੂੰ ਮਨ ਦੀ ਗੱਲ ਦੱਸਾਂਗੇ ਤੇ ਗੁਰੂ ਰਹਿਮਤ ਕਰ ਦਿੰਦਾ, ਗੁਰੂ ਬਖਸ਼ਿਸ਼ ਕਰ ਦਿੰਦਾ। ਇਹਨੇ ਸਤਿਗੁਰਾਂ ਨੂੰ ਰੋ ਰੋ ਕੇ ਆਪਣੀ ਦਸ਼ਾ ਸੁਣਾਈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਸਤਿਗੁਰਾਂ ਆਖਿਆ ਸੁਣੇਗਾ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਤਉ ਬਿਧ ਨੀਕੀ ਖਟਾਨੀ। ਉਸ ਸਮੇਂ ਤੋਂ ਮੇਰੀ ਜ਼ਿੰਦਗੀ ਦੀ ਤਦੋਂ ਤੋਂ ਹਾਲਤ ਚੰਗੀ ਬਣ ਗਈ। ਕਿਉਂ? ਕਿਉਂਕਿ ਇੱਥੇ ਮੰਨੀ ਜਾਏਗੀ ਜੀ ਤੁਹਾਡੀ ਅਰਦਾਸ। ਜੀ ਕੀ ਏਕੈ ਹੀ ਪਹਿਮਾਨੀ। ਇਸ ਦਰ ਤੇ ਤੁਹਾਡੀ ਗੱਲ ਨੂੰ ਸੁਣਿਆ ਵੀ ਜਾਏਗਾ, ਮੰਨਿਆ ਵੀ ਜਾਏਗਾ। ਅਵਰ ਯਤਨ ਕਰ ਰਹੇ ਬੋ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ। ਇਸ ਲੋਕ ਵਿੱਚ ਤੇ ਤੁਹਾਡੇ ਕੰਮਾਂ ਦਾ ਹੋ ਸਕਦਾ ਥੋੜ੍ਹਾ ਬਹੁਤਾ ਮੁੱਲ ਪੈ ਜੇ, ਨਹੀਂ ਤੇ ਸਤਿਗੁਰਾਂ ਆਖਿਆ ਦਰਗਾਹ ਵਿੱਚ ਉੱਥੇ ਇਹਦੀ ਕੀਮਤ ਤਿਲ ਮਾਤਰ ਵੀ ਨਹੀਂ ਜਾਣੀ ਜਾਣੀ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰਾਂ ਆਖਿਆ ਜਿੰਨੇ ਤੂੰ ਕਰਮ ਕਰ ਰਿਹਾ, ਅਵਰ ਯਤਨ ਕਰ ਬਹੁ ਰਹੇ ਬਹੁ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ। ਤਿਲ ਮਾਤਰ ਵੀ ਉਹਨਾਂ ਦੀ ਕੀਮਤ ਨਹੀਂ ਮੰਨੀ ਜਾਣੀ। ਤੇ ਜਦੋਂ ਗੁਰੂ ਸੁਣਦਾ ਹੈ ਉਦੋਂ ਰਹਿਮਤ ਕਰ ਦਿੰਦਾ। ਇਹਦੇ ਕੋਲ ਔਲਾਦ ਨਹੀਂ ਸੀ, ਸਾਹਿਬਾਂ ਨੇ ਸੁਣਿਆ ਇਹਦਾ ਦੁੱਖ ਤੇ ਗੁਰੂ ਸਾਹਿਬ ਹੱਸੇ, ਹੱਸ ਕੇ ਆਖਿਆ ਵੀ ਸਮਾਂ ਆਏਗਾ ਤੇਰੀ ਝੋਲੀ ਵਿੱਚ ਗੁਰੂ ਸਾਹਿਬ ਪੁੱਤਰ ਦੀ ਦਾਤ ਪਾਣਗੇ, ਤੇਰੇ ਘਰ ਵਿੱਚ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਔਲਾਦ ਲਏਗਾ। ਇਹਨੂੰ ਗੁਰੂ ਸਾਹਿਬਾਂ ਤੋਂ ਪੁੱਤਰ ਦੀ ਦਾਤ ਮਿਲੀ, ਵੰਸ਼ ਚੱਲੀ ਇਹਦੀ। ਤੇ ਸਤਿਗੁਰਾਂ ਭਾਈ ਮਰਦਾਨੇ ਨੂੰ ਆਖਿਆ, ਵੇਖ ਵੀ ਤੇਰੇ ਮਨ 'ਚ ਭੁਲੇਖਾ ਸੀ, ਇਹਦੇ ਕੋਲ ਵੱਡਾ ਮਹਿਲ ਹੈ, ਵੱਡਾ ਕਾਰੋਬਾਰ ਹੈ, ਬੜਾ ਸੁਖੀ ਹੈ। ਅਸੀਂ ਬਾਣੀ 'ਚ ਤਾਂ ਆਖਿਆ ਸੁਖੀ ਸੰਸਾਰ ਤੇ ਸਾਨੂੰ ਵਿਖਾਈ ਦਿੰਦੇ ਨੇ, ਪਰ ਜਦੋਂ ਛੇੜੋਗੇ ਦਿਲ ਦੀ ਗੱਲ ਪਤਾ ਉਦੋਂ ਲੱਗਣਾ। ਤੇ ਜੇ ਇਹ ਸੁੱਖ ਸਦੀਵੀ ਲੈਣੇ ਨੇ, ਫਿਰ ਸਤਿਗੁਰਾਂ ਆਖਿਆ ਮੇਰੇ ਕੋਲ ਆ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ, ਦਰਸ਼ਨ ਭੇਟਤ ਹੋਤ ਆਨੰਦਾ ਦੁਖ ਗਿਆ ਹਰ ਗਾਈਐ। ਗੁਰੂ ਨੂੰ ਗਾਇਆਂ ਦੁੱਖ ਚਲੇ ਜਾਂਦੇ ਹਨ। ਰਸਨਾ ਗੁਣ ਗੋਪਾਲ ਨਿਤ ਗਾਇਣ, ਇਹ ਅਵਸਥਾਵਾਂ ਮਿਲਦੀਆਂ ਨੇ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ, ਸਾਰੇ ਦੁੱਖ ਗੁਰੂ ਕਰ ਦਿੰਦਾ ਹੈ ਤੇ ਹਰ ਕਾਰਜ ਵਿੱਚ ਉਹ ਸਿੱਖ ਦੀ ਸਹਾਇਤਾ ਕਰਦਾ ਹੈ ਜਿਹੜਾ ਸਿੱਖ ਗੁਰੂ ਦੀ ਓਟ ਲੈ ਕੇ ਆਪਣਾ ਕਾਰਜਾਂ ਦੀ ਆਰੰਭਤਾ ਕਰਦਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਾਰਿਆਂ ਨੇ ਮਿਲ ਕੇ ਅਰਦਾਸ ਕਰਨੀ, ਸਤਿਗੁਰੂ ਆਪਣੇ ਸੇਵਕਾਂ ਦੇ ਕਾਰਜਾਂ ਨੂੰ ਆਪ ਰਾਸ ਕਰਨ, ਆਪ ਸਹਾਇਤਾ ਕਰਨ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦ ਗਾਓ ਹਰੀ ਕੇਰਾ ਮਨ ਜੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸੁਆਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਕਰਤਾ ਤੇਰਾ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਨ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ।
ਕਹਿ ਨਾਨਕ ਸੁਣੋ ਸੰਤ ਹੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਚ ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਦੁਖ ਰੋਗ ਸੰਤਾਪ ਉਤਰੇ।
ਪੂਰੇ। ਸਗਲ ਵਿਸੂਰੇ।
ਸੁਣੀ ਸੱਚੀ
ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ।
ਗੁਰ ਤੇ
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ।
ਭਰਪੂਰੇ। ਤੂਰੇ।
ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ
ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜ ਜਿਨੀ ਨਾਮ ਧਿਆਇਆ ਗਏ ਮਸ਼ਕਤ ਨਾਨਕ ਤੇ ਮੁਖੀ ਉਜਲੇ ਕੇਤੀ
ਕੇ ਦੂਰ। ਘਾਲ। ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤਾਂ।